ਗੁਰਸਿੰਘ, ਕਿਹੜੀ ਗੇਮ ਦੇ ਵਿੱਚੋਂ ਤੁਸੀਂ ਜਿਹੜਾ
ਰੇਸ।
ਕਿੰਨੇ ਮੈਡਲ ਜਿੱਤੇ ਆ?
2।
ਅੱਛਾ, ਕਿਹੜੀ ਕਿਹੜੀ ਗੇਮ ਦੇ ਵਿੱਚੋਂ?
ਕੱਲੀ ਰੇਸ 'ਚੋਂ, 200 ਤੇ 100 ਮੀਟਰ ਰੇਸ 'ਚੋਂ।
ਅੱਛਾ, ਗੋਲਡ ਮੈਡਲ ਜਿੱਤਿਆ।
ਹਾਂਜੀ।
ਕਿਵੇਂ ਦਾ ਉਤਸ਼ਾਹ ਰਿਹਾ ਉੱਥੇ?
ਵਧੀਆ।
ਕਿਹੜੀਆਂ ਗੇਮਾਂ ਦੇ ਵਿੱਚ ਬੱਚੇ ਗਏ ਸੀ ਤੇ ਮੈਡਲ ਲੈ ਕੇ ਆਏ ਅੱਜ?
ਸਰ, ਸਾਡੇ ਬੱਚੇ ਐਥਲੈਟਿਕਸ ਜਿਵੇਂ ਦੌੜਾਂ ਵਿੱਚ, ਲੰਬੀ ਛਾਲ ਵਿੱਚ ਤੇ ਕਰਾਟਿਆਂ ਵਿੱਚ ਗਏ ਸੀ ਬੱਚੇ।
ਸਰਕਾਰੀ ਸਕੂਲ ਦੇ ਬੱਚੇ ਵੀ ਕਿਸੇ ਨਾਲੋਂ ਘੱਟ ਨਹੀਂ, ਉਹਨਾਂ ਵੱਲੋਂ ਵੀ ਲਗਾਤਾਰ ਪ੍ਰਾਪਤੀਆਂ ਕੀਤੀਆਂ ਜਾ ਰਹੀਆਂ। ਹਾਲਾਂਕਿ ਸਰਕਾਰਾਂ ਵੱਲੋਂ ਵੀ ਖੇਡਾਂ ਮਤਲਬ ਪ੍ਰਾਪਤੀ ਦੇ ਤਹਿਤ ਬੱਚਿਆਂ ਨੂੰ ਜੋੜਿਆ ਜਾ ਰਿਹਾ, ਜ਼ਿਲ੍ਹਾ ਪੱਧਰ ਉੱਪਰ ਵੀ, ਰਾਜ ਪੱਧਰੀ ਜਿਹੜੇ ਪੱਧਰ ਤੇ ਵੀ ਜਿਹੜੇ ਖੇਡਾਂ ਕਰਾਈਆਂ ਜਾ ਰਹੀਆਂ। ਇਸ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਪੱਕੇ ਪਿੰਡ ਦੇ ਬੱਚਾ ਹੈ ਜਿਹੜਾ ਹੈਗਾ, ਉਸ ਬੱਚੇ ਵੱਲੋਂ ਜਿਹੜਾ ਗੋਲਡ ਮੈਡਲ ਜਿੱਤਿਆ ਗਿਆ। ਆਪਾਂ ਗੱਲਬਾਤ ਕਰਦੇ ਹਾਂ। ਬੇਟਾ, ਕੀ ਨਾਂ ਤੁਹਾਡਾ?
ਗੁਰਕੀਰਤ ਸਿੰਘ।
ਗੁਰਸਿੰਘ, ਕਿਹੜੀ ਗੇਮ ਦੇ ਵਿੱਚੋਂ ਤੁਸੀਂ ਜਿਹੜਾ
ਰੇਸ।
ਕਿੰਨੇ ਮੈਡਲ ਜਿੱਤੇ ਆ?
2।
ਅੱਛਾ, ਕਿਹੜੀ ਕਿਹੜੀ ਗੇਮ ਦੇ ਵਿੱਚੋਂ?
ਕੱਲੀ ਰੇਸ 'ਚੋਂ, 200 ਤੇ 100 ਮੀਟਰ ਰੇਸ 'ਚੋਂ।
ਅੱਛਾ, ਗੋਲਡ ਮੈਡਲ ਜਿੱਤਿਆ।
ਹਾਂਜੀ।
ਕਿਵੇਂ ਦਾ ਉਤਸ਼ਾਹ ਰਿਹਾ ਉੱਥੇ?
ਵਧੀਆ।
ਹਾਂ, ਕਿਉਂਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ, ਆਪਾਂ ਫਾਦਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਂ ਤੁਹਾਡਾ ਜੀ?
ਬੂਟਾ ਸਿੰਘ ਜੀ।
ਕੀ ਕਹਿਣਾ, ਤੁਹਾਡੇ ਬੱਚੇ ਨੇ ਅੱਜ ਗੋਲਡ ਮੈਡਲ ਲੈ ਕੇ ਅੰਦਰ ਰਾਜ ਪੱਧਰੀ ਖੇਡਾਂ ਵਿੱਚੋਂ?
ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਜੀ।
ਹਾਂਜੀ, ਕਿਵੇਂ ਲੱਗਦਾ ਬੱਚਾ ਅੱਗੇ ਤਰੱਕੀ ਵੱਲ?
ਬਹੁਤ ਬਹੁਤ ਤਰੱਕੀ ਕਰੂਗਾ ਜੀ ਬੱਚਾ ਕਿ ਮੇਰਾ, ਬਹੁਤ ਵਧੀਆ ਜੀ। ਇਹ ਕਰਾਂਗੇ, ਬੱਚੇ ਨੂੰ ਤਰੱਕੀ ਦਿਵਾਂਗੇ।
ਖੁਸ਼ੀ ਪ੍ਰਾਪਤ ਹੋ ਰਹੀ ਹੈ ਵੀ ਦੋ ਮੈਡਲ ਲੈ ਕੇ ਆਇਆ।
ਹਾਂ ਖੁਸ਼ੀ, ਪੂਰੀ ਖੁਸ਼ੀ ਹੈ ਜੀ।
ਤੇ ਸਾਡੇ ਨਾਲ ਸਕੂਲ ਦੇ ਹੈਡ ਟੀਚਰ ਮੌਜੂਦ ਨੇ। ਹਾਂਜੀ ਮੈਮ, ਕੀ ਨਾਂ ਤੁਹਾਡਾ ਜੀ?
ਸਰਬਜੀਤ ਕੌਰ।
ਸਰ ਜੀ, ਕਿਹੜੀਆਂ ਗੇਮਾਂ ਦੇ ਵਿੱਚ ਬੱਚੇ ਗਏ ਸੀ ਤੇ ਮੈਡਲ ਲੈ ਕੇ ਆਏ ਅੱਜ?
ਸਰ, ਸਾਡੇ ਬੱਚੇ ਐਥਲੈਟਿਕਸ ਜਿਵੇਂ ਦੌੜਾਂ ਵਿੱਚ, ਲੰਬੀ ਛਾਲ ਵਿੱਚ ਤੇ ਕਰਾਟਿਆਂ ਵਿੱਚ ਗਏ ਸੀ ਬੱਚੇ, ਤੇ ਬੱਚੇ ਹੁਣ ਦੂਸਰੀ ਵਾਰੀ ਸਟੇਟ ਖੇਡ ਕੇ ਆਏ ਆ। ਬਹੁਤ ਵਧੀਆ ਲੱਗਿਆ ਮੈਨੂੰ। ਇਹੀ ਹੈ ਕਿ ਇੱਥੋਂ ਪਿੰਡ 'ਚ ਨਾ ਨਸ਼ਾ ਬਹੁਤ ਹੈ ਤੇ ਇੱਥੋਂ ਨਸ਼ਾ ਖਤਮ ਕਰਨਾ ਹੈ ਤੇ ਮੈਂ ਬੱਚਿਆਂ ਨੂੰ ਖੇਡਾਂ ਨਾਲ ਜੋੜਨਾ ਚਾਹੁੰਦੀ ਹਾਂ। ਇਸ ਕਰਕੇ ਮੈਂ ਬੱਚਿਆਂ ਨੂੰ ਤਕਰੀਬਨ ਹੀ ਕਾਫੀ ਖੇਡਾਂ ਕਰਵਾਉਂਦੀ ਹਾਂ ਤੇ ਅੱਗੇ ਵੀ ਲੈ ਕੇ ਜਾਂਦੀ ਹਾਂ। ਤੇ ਹੁਣ ਮੈਨੂੰ ਇਹ ਉਮੀਦ ਹੈ ਕਿ ਜਿਹੜੇ ਆਉਣ ਵਾਲੇ ਇੱਥੇ ਬੱਚੇ ਜਵਾਨ ਹੋਣਗੇ, ਬੱਚੇ ਵੱਡੇ ਹੋਣਗੇ, ਉਹ ਨਸ਼ਾ ਮੁਕਤ ਹੋਣਗੇ ਜੀ, ਖੇਡਾਂ 'ਚ ਨਾਲ ਜੁੜਨਗੇ, ਵੱਧ ਤੋਂ ਵੱਧ ਮੈਡਲ ਲੈ ਕੇ ਆਉਣਗੇ।
ਤੇ ਕਿੱਥੇ ਗੇਮਾਂ ਹੋਈਆਂ ਸੀ, ਇਹ ਰਾਜ ਪੱਧਰੀ ਖੇਡਾਂ ਹੋਈਆਂ ਸੀਗੀਆਂ ਇਹ?
ਸਰ, ਇਹ ਪਟਿਆਲੇ ਜੀ।
ਕਿੰਨੇ ਬੱਚੇ ਇੱਥੋਂ ਤੁਹਾਡੇ ਗਏ ਸੀਗੇ?
ਸਰ, 4 ਬੱਚੇ।
ਅੱਛਾ, ਚਾਰੇ ਬੱਚੇ ਮੈਡਲ ਲੈ ਕੇ ਆਏ ਨੇ?
ਸਰ, 2 ਬੱਚੇ ਮੈਡਲ ਲੈ ਕੇ ਆਏ ਸਾਡੇ, 2 ਮਤਲਬ ਕਿ 1 ਪੁਆਇੰਟ ਤੇ ਪਿੱਛੇ ਰਹਿ ਗਏ ਸੀ।
ਅੱਜ ਫਿਰ ਉਹਨਾਂ ਦਾ ਪੂਰਾ ਸਨਮਾਨਿਤ ਕੀਤਾ ਗਿਆ?
ਹਾਂਜੀ ਸਰ। ਸਰ, ਸਾਡੇ ਨਹੀਂ ਉਹ ਬੱਚੇ ਜਿੱਤੇ ਹੀ ਹੈ ਜੀ ਉਹ ਵੀ। ਹਾਂਜੀ।
ਸੋ ਜਿਹੜਾ ਬੱਚਾ ਮੈਡਲ ਲੈ ਕੇ ਆਇਆ, ਕਿਉਂਕਿ ਸਪੈਸ਼ਲ ਬੱਚੇ ਨੇ ਤੇ ਇਹਨਾਂ ਦੇ ਟੀਚਰ ਵੀ ਖਾਸ ਹੁੰਦੇ ਨੇ, ਆਪਾਂ ਟੀਚਰ ਨਾਲ ਗੱਲ ਕਰਦੇ। ਸਰ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਭਾਣਾ ਜੀ।
ਹਾਂ ਜੀ, ਬੱਚੇ ਤੁਹਾਡੇ ਅੱਜ ਪ੍ਰਾਪਤੀ ਕੀਤੀ ਹੈ ਵੀ ਗੋਲਡਨ ਮੈਡਲ ਲੈ ਕੇ ਆਇਆ, ਕਿਵੇਂ ਪਹਿਲਾਂ ਖੁਸ਼ੀ ਕਿਵੇਂ ਲੱਗ ਰਹੀ ਹੈ?
ਬਹੁਤ ਮਤਲਬ ਮਨ ਨੂੰ ਖੁਸ਼ੀ ਹੋਈ ਆ, ਕਿਉਂਕਿ ਇਹ ਬੱਚਾ ਸਾਡੇ ਤੋਂ ਸ਼ੁਰੂ ਤੋਂ ਹੀ, ਇਹ ਮੇਰੇ ਕੋਲ ਹੀ ਬੱਚਾ ਪੜ੍ਹਿਆ ਤੇ ਮਨ ਨੂੰ ਬਹੁਤ ਖੁਸ਼ੀ ਹੈ ਤੇ ਅਸੀਂ ਉਮੀਦ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਬੱਚਾ ਬੁਲੰਦੀਆਂ ਨੂੰ ਛੂਹੇਗਾ ਔਰ ਇਹਨਾਂ ਦੇ ਪਰਿਵਾਰ ਦਾ ਵੀ ਸਾਨੂੰ ਬਹੁਤ ਸਹਿਯੋਗ ਹੈ। ਸ਼ੁਰੂ ਤੋਂ ਅਸੀਂ ਜਿੱਥੇ ਜਿੱਥੇ ਵੀ ਬੱਚੇ ਨੂੰ ਪਾਰਟੀਸਪੇਟ, ਅਸੀਂ ਮਤਲਬ ਪਹਿਲਾਂ ਬਲਾਕ ਪੱਧਰ 'ਤੇ, ਫਿਰ ਜ਼ਿਲ੍ਹਾ ਪੱਧਰ 'ਤੇ, ਉਸ ਤੋਂ ਬਾਅਦ ਸਟੇਟ ਪੱਧਰ 'ਤੇ ਬੱਚਾ ਗਿਆ, ਤਾਂ ਇਹਨਾਂ ਦਾ ਪੂਰਾ ਸਹਿਯੋਗ ਰਿਹਾ ਸਾਨੂੰ ਤੇ ਅਸੀਂ ਆਪਣੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਆ, ਮਤਲਬ ਵੱਧ ਤੋਂ ਵੱਧ ਬੱਚੇ ਮਾਣ ਸਨਮਾਨ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਸਹਿਯੋਗ ਕਰਾਂਗੇ ਬੱਚੇ ਦਾ, ਤਾਂ ਜੋ ਬੱਚਾ ਆਪਣਾ ਨੈਸ਼ਨਲ, ਇਸ ਤੋਂ ਬਾਅਦ ਇੰਟਰਨੈਸ਼ਨਲ ਤੱਕ ਜਾਵੇ।
ਹਾਂ, ਆਮ ਵੇਖਿਆ ਗਿਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੀ ਸਹੂਲਤਾਂ ਵਾ ਦਿੱਤੀਆਂ ਜਾਂਦੀਆਂ, ਪਰ ਸਰਕਾਰੀ ਵਿੱਚ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਕਿ ਅਸੀਂ ਸਾਰੀਆਂ ਸਹੂਲਤਾਂ ਦੇਵਾਂਗੇ। ਕੀ ਲੱਗਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਪਾਉਣਗੇ?
ਬਿਲਕੁਲ ਜੀ, ਹੁਣ ਜਦੋਂ ਦੀ ਇਹ ਨਵੀਂ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਇਹਦੇ ਵਿੱਚ ਆਪਣੇ ਐਜੂਕੇਸ਼ਨ ਮਿਨਿਸਟਰ ਅਮੀਤ ਹੇਅਰ ਜੀ ਨੇ ਬਕਾਇਦਾ ਇੱਕ ਕਮੇਟੀ ਬਣਾ ਕੇ ਸਪੋਰਟਸ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਆ ਔਰ ਉਹਨਾਂ ਨੇ ਈਵਨ ਕਿ ਪਹਿਲਾਂ ਤਾਂ ਜਿਵੇਂ ਸਨਮਾਨ ਕੀਤਾ ਜਾਂਦਾ ਜਿੱਤਣ ਤੋਂ ਬਾਅਦ, ਔਰ ਉਹਨਾਂ ਨੇ ਹੁਣ ਇਹਨਾਂ ਨੂੰ ਬੱਚਿਆਂ ਨੂੰ ਤਿਆਰੀ ਕਰਨ ਵਾਸਤੇ ਵੀ ਇੱਕ ਫੰਡ ਜਾਰੀ ਕੀਤੇ ਆ। ਜਿਹੜੇ ਬੱਚੇ ਨੈਸ਼ਨਲ ਲੈਵਲ 'ਤੇ ਜਾਂ ਇੰਟਰਨੈਸ਼ਨਲ ਲੈਵਲ ਤੱਕ ਜਾਂਦੇ ਆ ਤਾਂ ਉਹਨਾਂ ਨੂੰ ਬਕਾਇਦਾ ਅਕੈਡਮੀਆਂ ਦੇ ਵਿੱਚ ਉਹਨਾਂ ਦੀ ਤਿਆਰੀ ਵਾਸਤੇ ਵੀ ਜਿਹੜੇ ਫੰਡ ਉਹ ਦਿੱਤੇ ਜਾ ਰਹੇ ਆ। ਇਹਨਾਂ ਦੀ ਖਾਦ ਖੁਰਾਕ ਵੀ ਵਧੀਆ ਦਿੱਤੀ ਜਾਂਦੀ ਆ ਔਰ ਨਾਲ ਬਹੁਤ ਵਧੀਆ ਚੰਗੇ ਕੋਚ ਮੁਹੱਈਆ ਕੀਤੇ ਗਏ ਆ।
ਇਹਦੇ 'ਚ ਵਿਸ਼ੇਸ਼ ਲੋੜ ਵਾਲੇ ਬੱਚੇ, ਉਹਨਾਂ ਲਈ ਖਾਸ ਸੁਵਿਧਾ ਵੀ ਰੱਖੀ ਜਾਂਦੀ ਵਿੱਚ?
ਇਹ ਜਿਹੜੇ ਬੱਚੇ ਆ, ਇਹਨਾਂ ਨੂੰ ਜਿਵੇਂ ਅਗਰ ਇਹ ਬੱਚੇ ਵਧੀਆ ਜਿਵੇਂ ਐਜੂਕੇਸ਼ਨ ਦੇ ਲੈ ਕੇ ਨਾਲ ਨਾਲ ਜਿਵੇਂ ਸਪੋਰਟਸ ਦੇ ਵਿੱਚ ਜਾ ਰਹੇ ਆ, ਤਾਂ ਇਹਨਾਂ ਦਾ ਵੱਖਰਾ ਕੋਟਾ ਹੁੰਦਾ। ਜਿਵੇਂ ਸਪੈਸ਼ਲ ਬੱਚਿਆਂ ਦਾ ਜਿਹੜਾ ਹੁੰਦਾ, ਉਹਦੇ ਵਿੱਚ ਇਹਨਾਂ ਨੂੰ ਜਿਹੜਾ ਕਿਤੇ ਜੋਬ ਮਿਲਦੀ ਹੈ ਜਾਂ ਨੌਕਰੀ ਦੇ ਵਿੱਚ ਆਉਂਦੇ ਆ, ਤਾਂ ਉਹਨਾਂ ਨੂੰ ਸਪੈਸ਼ਲ ਇਹਨਾਂ ਨੂੰ ਆਫਰ ਹੁੰਦੀ ਹੈ, ਇਹ ਬੱਚਿਆਂ ਨੂੰ ਫਸਟ ਦੇ ਪ੍ਰੈਫਰੈਂਸ ਦਿੱਤੀ ਜਾਂਦੀ ਹੈ।
ਸੋ ਪਿੰਡ ਦੇ ਲੋਕ, ਟੀਚਰ ਅਤੇ ਹੈੱਡ ਟੀਚਰ ਵੱਲੋਂ ਤੁਸੀਂ ਸੁਣਿਆ ਕਿ ਕਿਤੇ ਨਾ ਕਿਤੇ ਸਰਕਾਰ ਵੱਲੋਂ ਜੋ ਸਹੂਲਤਾਂ ਬੱਚਿਆਂ ਨੂੰ ਦਿੱਤੀ ਜਾਂਦੀਆਂ, ਜਿਸ ਦੇ ਸਦਕਾ ਹੀ ਅੱਜ ਬੱਚੇ ਜਿਹੜੇ ਮੈਡਲ ਲੈ ਕੇ ਆਏ ਨੇ। ਵਿਸ਼ੇਸ਼ ਲੋੜ ਦੇ ਬੱਚੇ ਵੱਲੋਂ ਜਿਹੜੀ ਮੈਡਲ ਲੈ ਕੇ ਆਉਂਦੇ ਆ, ਪਰਿਵਾਰ ਵਿੱਚ ਵੀ ਖੁਸ਼ੀ ਹੈ, ਬੱਚੇ ਵਿੱਚ ਵੀ ਖੁਸ਼ੀ ਆ, ਕੋਚ ਵਿੱਚ ਵੀ ਖੁਸ਼ੀ ਹੈ। ਉਹਨਾਂ ਕਹਿਣਾ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਖੇਡਾਂ ਦੇ ਵਿੱਚ ਵੀ ਸਾਡੇ ਸਕੂਲ ਦੇ ਬੱਚੇ ਜਿਹੜੇ ਅੱਗੇ ਆਉਣਗੇ, ਤਾਂ ਜੋ ਜਿਹੜੇ ਬੱਚਿਆਂ ਨੂੰ ਆ ਪਿੰਡ ਦੇ ਵਿੱਚੋਂ ਜਿਹੜਾ ਨਸ਼ੇ ਤੋਂ ਰਹਿਤ ਵੀ ਕੀਤਾ ਜਾਵੇ, ਇਸ ਨਾਲ ਜਿਹੜੀ ਜਵਾਨੀ ਆ ਉਸ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ। ਫਰੀਦਕੋਟ ਤੋਂ jagbani ਟੀਵੀ ਲਈ ਜਗਤਾਰ ਦੋਸਾਂਝ।